ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕਈ ਦਿਨਾਂ ਤੋਂ ਬਰਸਾਤ ਪੈ ਰਹੀ ਹੈ, ਜਿਸ ਕਰਕੇ ਮਕਾਨ, ਦੁਕਾਨਾਂ ਦੇ ਵਿੱਚ ਪਾਣੀ ਚਲਿਆ ਗਿਆ ਅਤੇ ਕਈ ਮਕਾਨਾਂ ਦੀਆਂ ਛੱਤਾਂ ਡਿੱਗ ਪਈਆਂ। ਪਰ ਲੋਕ ਮਕਾਨਾਂ ਦੀ ਛੱਤਾਂ ਡਿੱਗਣ ਕਾਰਨ ਬੇਘਰ ਹੋ ਗਏ। ਇਸ ਲਈ ਜਿਨ੍ਹਾਂ ਨੂੰ ਵੀ ਪਤਾ ਲੱਗਦਾ ਹੈ, ਉਹ ਅਗਰਵਾਲ ਧਰਮਸ਼ਾਲਾ ਦੇ ਵਿੱਚ ਰਹਿਣ ਲਈ ਪਹੁੰਚੇ ਨੇ। ਅਸੀਂ ਤੁਹਾਡੀ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ। ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਜਿਹੜੇ ਘਰਾਂ ਦੇ ਜਾਂ ਲੋਕਾਂ ਦੇ ਘਰ ਦੀ ਛੱਤ ਡਿੱਗ ਪਈ, ਬੇਘਰ ਹੋ ਗਏ, ਉਹਨਾਂ ਨੂੰ ਸਹਾਰਾ ਦੇਣ ਲਈ ਅਗਰਵਾਲ ਧਰਮਸ਼ਾਲਾ ਦੇ ਵਿੱਚ ਸ਼ਰਨ ਦਿੱਤੀ ਗਈ ਹੈ। ਇਹ ਹੁਣ ਇਸ ਸੰਬੰਧੀ ਸਾਡੀ ਉਹਨਾਂ ਨਾਲ ਗੱਲ ਕਰਵਾਉਂਦੇ ਹਾਂ। ਹਾਂ ਬਈ, ਕੀ ਨਾਮ ਤੁਹਾਡਾ ਹੈ?
ਰਾਜ ਸਿੰਘ। ਰਾਜ ਸਿੰਘ ਜੀ।
ਕੀ ਪ੍ਰੋਬਲਮ ਆ ਗਈ ਤੁਹਾਡੇ?
ਪ੍ਰੋਬਲਮ ਜੀ, ਆਪਣਾ ਘਰ ਲਿਆ ਸੀਗਾ ਆਪਾਂ ਤੇ ਉਹ ਡਿੱਗ ਪਿਆ ਜੀ।
ਅੱਛਾ। ਠੀਕ ਹੈ।
ਤੇ ਇਸ ਕਰਕੇ ਵੀ ਰਹਿਣ ਦਾ ਪ੍ਰੋਗਰਾਮ ਕੋ- ਕੋਈ ਹੈ ਨਹੀਂ ਗਾ ਜੀ, ਰਹਿਣ ਬਹਿਣ ਦਾ।
ਠੀਕ ਹੈ। ਤੁਸੀਂ ਇਹਨਾਂ ਦੇ ਘਰੋਂ?
ਹਾਂਜੀ।
ਹਾਂਜੀ। ਮਕਾਨ ਡਿੱਗ
ਬਸ ਵੀਰੇ, ਸਾਨੂੰ ਮਕਾਨ ਮਿਲ ਜੇ ਕਿਰਾਏ ਤੇ ਬੈਠਣ ਨੂੰ।
ਅੱਛਾ।
ਕਿਰਾਏ ਤੇ ਰਹਿੰਦੇ ਆਗੇ ਅਸੀਂ।
ਠੀਕ ਹੈ। ਹੁਣ ਜਿੰਨੇ ਦਿਨ ਨਹੀਂ ਮਿਲਦਾ, ਉਹਨੇ ਦਿਨ ਤੁਸੀਂ ਇੱਥੇ ਰਹੋਗੇ?
ਹਾਂ ਵੀ ਸਾਰਾ ਚੋਈ ਜਾਂਦਾ। ਹਾਂ, ਹਾਂਜੀ।
ਤੇ ਤੁਹਾਡਾ ਜਿਹੜਾ ਘਰੇ ਸਮਾਨ ਸਮੂਨ ਹੈ ਫਿਰ ਉਹ?
ਉਹ ਤਾਂ ਬੁਰਾ ਹਾਲ ਹੋਇਆ ਪਿਆ ਜੀ ਸਾਡੇ ਘਰ ਦਾ ਤਾਂ।
ਅੱਛਾ,
ਹਾਂਜੀ।
ਲਿਆਵਾਂਗੇ।
ਫਿਰ ਉਹ ਇੱਥੇ ਹੀ ਲਿਆਇਓ ਕਿਸੇ ਨਾਲ ਲਿਜਾ ਕੇ।
ਠੀਕ
ਇੱਥੇ ਹੀ ਲਿਆਵਾਂਗੇ ਜੀ ਸਮਾਨ।
ਹਾਂ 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 ਹਾਂ, ਠੀਕ ਹੈ। ਤੁਹਾਡਾ ਕੀ ਨਾਮ ਹੈ?
ਗੇਜੋ ਜੀ।
ਗੇਜੋ।
ਹਾਂਜੀ।
ਤੁਹਾਡਾ ਵੀ ਛੱਤ ਡਿੱਗ ਪਈ ਤੁਹਾਡੀ?
ਹਾਂ ਜੀ, ਦੋਨੇ ਕਮਰਿਆਂ ਦੀ ਛੱਤਾਂ ਡਿੱਗ ਪਈਆਂ ਸਾਡੀਆਂ।
ਅੱਛਾ, ਕੈ ਜਣੇ ਰਹਿੰਦੇ ਹੋ ਤੁਸੀਂ?
ਅਸੀਂ ਤੀਵੀਂ ਮਾਲਕ ਹੀ ਹਾਂ।
ਦੋਨੇ ਜਣੇ ਹੀ ਹੋ।
ਹਾਂਜੀ, ਬੁੜੇ।
ਹੁਣ ਤੁਸੀਂ ਕਿੱਥੇ ਪਹੁੰਚੇ ਹੋ ਫਿਰ?
ਅਸੀਂ ਜੀ ਧਰਮਸ਼ਾਲਾ।
ਅੱਛਾ, ਹੁਣ ਇੱਥੇ ਰਹੋਗੇ ਜਿੰਨੇ ਦਿਨ ਨਹੀਂ ਪ੍ਰੋਬਲਮ?
ਹਾਂਜੀ, ਇੱਥੇ ਹੀ ਰਹਾਂਗੇ ਜੀ ਜਿੰਨੇ ਚਿਰ ਮੀਂਹ ਹੈਗਾ।
ਠੀਕ ਠੀਕ ਹੈ।
ਹਾਂਜੀ।
ਤਾਂ ਦੋਸਤੋ, ਜਿੰਨੇ ਦਿਨ ਮੀਂਹਾਂ ਦਾ ਕੰਮ ਚੱਲ ਰਿਹਾ ਹੈ, ਤਾਂ ਉਨੇ ਦਿਨ ਇਹ ਧਰਮਸ਼ਾਲਾ ਦੇ ਵਿੱਚ ਰਹਿਣਗੇ। ਧਰਮਸ਼ਾਲਾ ਦੇ ਵਿੱਚ ਸਾਰਾ ਪ੍ਰਬੰਧ ਹੈ, ਖਾਣ ਪੀਣ ਦਾ, ਰਹਿਣ ਸਹਿਣ ਦਾ, ਬਿਜਲੀ ਪਾਣੀ ਦਾ ਸਾਰਾ ਪ੍ਰਬੰਧ ਹੈ। ਤਾਂ ਬਹੁਤ ਬਹੁਤ ਧੰਨਵਾਦ ਜਿਹੜੀਆਂ ਸੰਸਥਾਵਾਂ ਧਰਮਸ਼ਾਲਾ ਦੇ ਵਿੱਚ ਇਹ ਉਪਰਾਲਾ ਕਰ ਰਹੀਆਂ ਹਨ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਧੰਨਵਾਦ। ਹਾਂਜੀ, ਪਵਨ ਕੁਮਾਰ ਜੀ, ਅੱਜ ਜੋ ਧਰਮਸ਼ਾਲਾ ਦੇ ਵਿੱਚ ਸ਼ਰਨ ਲੈਣ ਆਏ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਿਹਦੇ ਵੱਲੋਂ ਇੰਤਜ਼ਾਮ ਕੀਤੇ ਜਾ ਰਹੇ ਆ ਇਹ?
ਇਹ ਜੋ ਤਪਾ ਮੰਡੀ ਦੇ ਜੋ ਇਲਾਕੇ ਨੀਵੇਂ ਹਨ, ਜਿੱਥੇ ਪਾਣੀ ਬਹੁਤ ਜ਼ਿਆਦਾ ਭਰ ਗਿਆ ਹੈ ਅਤੇ ਉਹਨਾਂ ਦੀਆਂ ਛੱਤਾਂ ਡਿੱਗ ਪਈਆਂ ਹਨ ਜਾਂ ਉਹਨਾਂ ਦੇ ਮਕਾਨ ਗਿਰ ਗਏ ਹਨ, ਅਸੀਂ ਮਿੰਨੀ ਸਹਾਰਾ ਕਲੱਬ ਅਤੇ ਅਗਰਵਾਲ ਸ- ਅਗਰਵਾਲ ਧਰਮਸ਼ਾਲਾ ਕਮੇਟੀ ਵੱਲੋਂ ਉਹਨਾਂ ਨੂੰ ਉਰੇ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਹੈ, ਉਹਨਾਂ ਦੇ ਲਈ ਖਾਣੇ ਦਾ ਪ੍ਰਬੰਧ ਕੀਤਾ ਗਿਆ ਹੈ, ਮਿੰਨੀ ਸਹਾਰਾ ਕਲੱਬ ਵੱਲੋਂ ਦਵਾਈਆਂ ਦਾ ਪ੍ਰਬੰਧ ਕੀਤਾ ਗਿਆ ਹੈ ਅਤੇ ਉਹਨਾਂ ਦੇ ਰਹਿਣ ਦੇ ਲਈ ਬਹੁਤ ਵਧੀਆ ਉਰੇ ਸੀ ਆਪਦੇ ਵੱਲੋਂ, ਕਲੱਬ ਵੱਲੋਂ, ਮੰਡੀ ਨਿਵਾਸੀਆਂ ਵੱਲੋਂ ਉਚੇਚਾ ਪ੍ਰਬੰਧ ਕੀਤਾ ਗਿਆ ਹੈ।
ਅਤੇ ਕਿੰਨਾ ਸਮਾਂ ਫਿਰ ਇਹ ਇੱਥੇ ਰਹਿਣਗੇ ਜੀ?
ਇਹ ਕਿੰਨਾ ਮਰਜ਼ੀ ਚਿਰ ਰਹਿ ਸਕਦੇ ਹਨ, ਜਿੰਨਾ ਚਿਰ ਇਹਨਾਂ ਦੇ ਘਰ ਬਾਰ ਨਹੀਂ ਠੀਕ ਹੁੰਦੇ। ਜਦੋਂ ਇਹ ਚਾਹੁਣ ਤਾਂ ਜਾ ਸਕਦੇ ਹਨ।
ਠੀਕ ਹੈ, ਓਕੇ। ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਮੈਸੇਜ ਤਾਂ ਇਹੀ ਦੇਣਾ ਚਾਹੁੰਦੇ ਹਾਂ ਕਿ ਮੰਡੀ ਦੇ ਜਿੰਨੇ ਵੀ ਕਲੱਬ ਹਨ, ਉਹ ਇਸ ਕਾਰਜ ਦੇ ਵਿੱਚ ਆਪ ਖੁਦ ਮੌਕੇ 'ਤੇ ਜਾ ਕੇ ਦੇਖਣ ਅਤੇ ਉਹਨਾਂ ਦੇ ਲਈ ਜੋ ਵੀ ਢੁਕਵਾਂ ਪ੍ਰਬੰਧ ਹੈ, ਉਹ ਕਰ ਸਕਣ।